ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਦੀਪ ਸਿੰਘ ਦਿਗਪਾਲ ਲੁਧਿਆਣਾ ਤੁਹਾਡੇ ਰੂਬਰੂ ਇੱਕ ਬਹੁਤ ਹੀ ਵਧੀਆ ਕਹਾਣੀ ਰੱਖ ਰਿਹਾ, ਦੌਲਤ ਅਤੇ ਕਰਮ ਦੀ ਆਪਸ ਦੇ ਵਿੱਚ ਗੱਲਬਾਤ। ਦੌਲਤ ਕਹਿੰਦੀ ਮੈਂ ਵੱਡੀ ਹਾਂ ਤੇ ਕਰਮ ਕਹਿੰਦਾ ਕਿ ਮੈਂ ਵੱਡਾ ਹਾਂ। ਆਓ ਕਹਾਣੀ ਵੱਲ ਚੱਲੀਏ, ਸੁਣੀਏ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਵਾਰੀ ਦੀ ਗੱਲ ਹੈ ਮਿੱਤਰੋ, ਕਰਮ ਅਤੇ ਦੌਲਤ ਵਿੱਚ ਆਪਸ ਦੇ ਵਿੱਚ ਚਰਚਾ ਛਿੜ ਜਾਂਦੀ ਹੈ। ਦੌਲਤ ਕਹਿੰਦੀ ਹੈ ਕਿ ਮੈਂ ਵੱਡੀ ਹਾਂ, ਮੈਂ ਕਿਸੇ ਨੂੰ ਵੀ ਕੁਝ ਵੀ ਬਣਾ ਸਕਦੀ ਹਾਂ, ਪਰ ਕਰਮ ਕਹਿੰਦਾ ਕਿ ਮੇਰੇ ਬਿਨਾਂ ਦੌਲਤ ਕਿਸੇ ਕੰਮ ਦੀ ਨਹੀਂ। ਦੌਲਤ ਕਹਿੰਦੀ ਹੈ, ਚੱਲ ਫਿਰ ਵੇਖੀਏ ਕੌਣ ਵੱਡਾ ਹੈ। ਕਰਮ ਵੀ ਉਸ ਵਿੱਚ ਰਾਜੀ ਹੋ ਗਿਆ ਤੇ ਦੋਹਾਂ ਨੇ ਰਲ ਕੇ ਚੱਲ ਪਏ। ਜੰਗਲ ਵਿੱਚ ਬਹੁਤ ਹੀ ਗਰੀਬ ਆਦਮੀ ਲੱਕੜੀਆਂ ਕੱਟ ਰਿਹਾ ਸੀ। ਦੌਲਤ ਉਸ ਦੇ ਕੋਲ ਗਈ ਤੇ ਉਸ ਨੂੰ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਇੱਕ ਥੈਲੀ ਦਿੱਤੀ। ਉਹ ਆਦਮੀ ਬਹੁਤ ਖੁਸ਼ ਹੋਇਆ ਤੇ ਘਰ ਵੱਲ ਨੂੰ ਤੁਰ ਪਿਆ। ਜਦੋਂ ਘਰ ਆਇਆ ਤਾਂ ਦਰਵਾਜ਼ਾ ਬੰਦ ਸੀ ਤਾਂ ਉਸਨੇ ਥੈਲੀ ਕੰਧ ਦੇ ਉੱਪਰ ਰੱਖੀ ਤੇ ਦਰਵਾਜ਼ਾ ਖੋਲ੍ਹਣ ਲੱਗਾ ਤੇ ਭੁਲੇਖੇ ਨਾਲ ਅੰਦਰ ਚਲ ਗਿਆ, ਪਰ ਥੈਲੀ ਉੱਥੇ ਹੀ ਰਹਿ ਗਈ। ਉਹ ਮੋਹਰਾਂ ਦੀ ਭਰੀ ਹੋਈ ਥੈਲੀ ਪੜੋਸੀ ਨੇ ਚੁੱਕ ਲਈ ਤੇ ਅਗਲੇ ਦਿਨ ਉਹ ਆਦਮੀ ਫਿਰ ਲੱਕੜੀਆਂ ਕੱਟਣ ਲਈ ਜੰਗਲ ਦੇ ਵਿੱਚ ਪਹੁੰਚਦਾ। ਦੌਲਤ ਮੁੜ ਆਈ। ਇਸ ਵਾਰੀ ਉਸਨੇ ਇੱਕ ਹੀਰਾ ਦੇ ਦਿੱਤਾ ਤੇ ਉਸਨੇ ਹੀਰਾ ਜਿਹੜਾ ਸੀ ਉਹ ਜੇਬ ਦੇ ਵਿੱਚ ਪਾਇਆ ਤੇ ਘਰ ਵੱਲ ਨੂੰ ਫਿਰ ਤੁਰ ਪਿਆ। ਰਾਹ ਦੇ ਵਿੱਚ ਉਸਨੂੰ ਇੱਕ ਬਹੁਤ ਜ਼ਿਆਦਾ ਪਿਆਸ ਤ੍ਰਿਖ ਲੱਗੀ। ਇੱਕ ਝਰਨੇ ਦੇ ਕੋਲ ਪਾਣੀ ਪੀਣ ਲੱਗਾ ਤਾਂ ਹੀਰਾ ਜਿਹੜਾ ਸੀ ਉਹ ਪਾਣੀ ਦੇ ਵਿੱਚ ਡਿੱਗ ਗਿਆ ਤੇ ਉਸ ਮੱਛੀ ਦੇ ਪੇਟ ਦੇ ਵਿੱਚ ਉਹ ਹੀਰਾ ਚਲਾ ਗਿਆ। ਹੁਣ ਉਹ ਆਦਮੀ ਜਿਹੜਾ ਸੀ ਬਹੁਤ ਉਦਾਸ ਹੋ ਚੁੱਕਾ ਸੀ, ਮੁੜ ਘਰ ਵੱਲ ਚੱਲ ਪਿਆ। ਅਗਲੇ ਦਿਨ ਕਰਮ ਨੇ ਦੌਲਤ ਨੂੰ ਆਖਿਆ, ਹੁਣ ਤੂੰ ਦੋ ਵਾਰੀ ਕੋਸ਼ਿਸ਼ ਕਰ ਚੁੱਕੀ ਹੈ, ਹੁਣ ਮੇਰੀ ਵਾਰੀ। ਕਰਮ ਨੇ ਉਸ ਆਦਮੀ ਨੂੰ ਸਿਰਫ ਦੋ ਪੈਸੇ ਦੇ ਦਿੱਤੇ ਤੇ ਆਪ ਚਲਾ ਗਿਆ। ਉਹ ਆਦਮੀ ਜਿਹੜਾ ਸੀ ਖੁਸ਼ ਹੋ ਗਿਆ ਤੇ ਰਾਹ ਵਿੱਚ ਸੋਚਣ ਲੱਗਾ, ਦਾਲ ਦੇ ਨਾਲ ਰੋਟੀ ਤਾਂ ਹਰ ਰੋਜ਼ ਖਾਂਦਾ ਹਾਂ, ਅੱਜ ਮੱਛੀ ਨਾਲ ਖਾਂਦੇ ਹਾਂ। ਉਸਨੇ ਬਾਜ਼ਾਰ ਤੋਂ ਇੱਕ ਮੱਛੀ ਖਰੀਦੀ ਤੇ ਜਦ ਘਰ ਆ ਕੇ ਮੱਛੀ ਕੱਟੀ ਤੇ ਅੰਦਰੋਂ ਉਹੀ ਹੀਰਾ ਨਿਕਲਿਆ ਜੀ। ਉਹ ਬਹੁਤ ਖੁਸ਼ ਹੋਇਆ ਤੇ ਚੀਕਣ ਲੱਗਾ, ਮਿਲ ਗਿਆ, ਮਿਲ ਗਿਆ। ਇਹ ਗੱਲ ਪੜੋਸੀ ਨੇ ਸੁਣੀ। ਉਹ ਸੋਚਣ ਲੱਗਾ ਕਿ ਇਸ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਥੈਲੀ ਮੇਰੇ ਕੋਲ ਹੈ। ਡਰਦੇ ਹੋਏ ਉਸਨੇ ਥੈਲੀ ਉਸ ਆਦਮੀ ਦੇ ਘਰ ਦੇ ਆਂਗਣ ਦੇ ਵਿੱਚ ਸੁੱਟ ਦਿੱਤੀ। ਉਸ ਆਦਮੀ ਨੂੰ ਥੈਲੀ ਵੀ ਮਿਲ ਗਈ ਉਹ ਰੋ ਰੋ ਕੇ ਪ੍ਰਮਾਤਮਾ ਦਾ ਧੰਨਵਾਦ ਕਰ ਰਿਹਾ ਸੀ। ਕਰਮ ਜਿੱਤ ਗਿਆ, ਦੌਲਤ ਹਾਰ ਗਈ। ਇਸ ਤੋਂ ਸਿੱਖਣ ਤੋਂ ਸਾਨੂੰ ਇਹ ਭਾਵ ਮਿਲਦਾ ਏ ਕਿ ਸਾਨੂੰ ਸਦਾ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ। ਚੰਗੇ ਕਰਮਾਂ ਦੇ ਨਾਲ ਹੀ ਵਾਹਿਗੁਰੂ ਦਾ ਪਿਆਰ ਨਸੀਬ ਹੁੰਦਾ ਹੈ। ਮਿੱਤਰੋ, ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ ਤੇ ਨਾਲ ਦੀ ਨਾਲ ਸ਼ੇਅਰ ਕਰਨਾ, ਕਿਉਂਕਿ ਕਰਮਾਂ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਤੁਹਾਡਾ ਆਪਣਾ ਹਰਦੀਪ ਸਿੰਘ ਦਿਗਪਾਲ, ਲੁਧਿਆਣਾ।